ਸਾਡੇ ਸਾਸ ਸੋਰੇ ਦੇ ਟਾਈਮ ਦੇ ਹੈਗੇ ਐ ਤੇ ਸਾਡੀ ਚੌਥੀ ਪੀੜੀ ਚੱਲਦੀ ਪਈ ਐ ਠੀਕ ਐ ਅਸੀਂ ਇਹ ਜਗਾ ਖਾਲੀ ਕਰਕੇ ਅਸੀਂ ਕਿਤੇ ਨਹੀਂ ਜਾ ਸਕਦੇ ਭਾਵੇਂ ਸਾਨੂੰ ਇੱਥੇ ਮੰਨਣਾ ਪਿਆ ਤੇ ਮਰ ਵੀ ਜਾਵਾਂਗੇ ਅੱਪਾ ਕਿੱਧਰ ਜਾਏਂਗੇ ਇੱਥੇ ਤੇ ਸਾਲ ਹੋ ਗਏ ਮਾਰ ਕੋ ਇੱਧਰ ਰਹਤੇ ਵੇ ਅੱਜ ਇਹ ਸਾਰੇ ਇਕੱਠੇ ਹੋ ਕੇ ਆਏ ਐ ਇਹ ਡੰਡੇ ਵਗੈਰਾ ਸਭ ਲੈ ਕੇ ਆਏ ਕਿ ਕੀ ਕਰਨਾ ਇਨੋ ਨੇ ਹਮਾਰੇ ਸਾਥ ਬਤਾਓ ਜੀ ਜੰਦਾ ਰਹਤੀ ਐ ਸਪੋ ਯਹੀ ਮਾਰ ਕੇ ਦਵਾ ਦੋ ਫਿਰ ਆਪ ਆਕੇ ਯਹਾਂ ਪਰ ਜੈਸੇ ਮਰਜੀ ਰੋ کہیں نہیں جائیں گے جو مرضی انہوں نے کرنا ہے کر لو ہم بہت بہت سالوں سے رہ رہے 5 10 سال کی بات نہیں 70 78 80 سالوں سے یہاں پہ لوگ رہ رہے ہیں ਤੇ ਇਹ ਸਾਡੇ ਇੱਥੇ ਇੱਥੇ 100 ਨੰਬਰ ਦੇ ਵਿੱਚ ਰਹਿੰਦੇ ਆ ਤੁਹਾਡੇ ਸੱਸ ਸੋਰੇ ਦੇ ਟਾਈਮ ਦੇ ਹੈਗੇ ਐ ਤੇ ਸਾਡੀ ਚੌਥੀ ਪੀੜੀ ਚੱਲਦੀ ਪਈ ਹੈ ਠੀਕ ਹੈ ਅਸੀਂ ਇਹ ਜਗ੍ਹਾ ਖਾਲੀ ਕਰਕੇ ਅਸੀਂ ਕਿਤੇ ਨਹੀਂ ਜਾ ਸਕਦੇ ਭਾਵੇਂ ਸਾਨੂੰ ਇੱਥੇ ਮਰਨਾ ਪਿਆ ਹੈ ਤੇ ਮਰ ਵੀ ਜਾਵਾਂ ਇਧਰ ਹੀ ਦਵਾ ਦਿਓ ਮਾਰ ਮੂਰੇ ਤੇ ਆਪ ਹੀ ਆਪਣਾ ਇੱਥੇ ਛਾਪਾ ਪਾ ਲਓ ਬੈਠ ਕੇ ਅੱਬਾ ਕਿੱਧਰ ਜਾਣੇ ਵਰਸ ਇੱਥੇ ਤੇ ਸਾਲ ਹੋ ਗਏ ਮਾਰ ਕੋ ਇਧਰ ਰਹਤੇ ਹੋਏ ਅੱਜ ਇਹ ਸਾਰੇ ਇਕੱਠੇ ਹੋ ਕੇ ਆਏ ਆ ਇਹ ਡੰਡੇ ਵਗੈਰਾ ਸਭ ਲੈ ਕੇ ਆਏ ਕਿ ਕੀ ਕਰਨਾ ਇਨੋ ਨੇ ਹਮਾਰੇ ਸਾਥ ਬਤਾਓ ਇਤਨੀ ਜਨਤਾ ਰਹਤੀ ਹੈ ਇਹ ਸਭ ਕੋ ਯਹੀ ਮਾਰ ਕੇ ਦਵਾ ਦਿਓ ਫਿਰ ਆਪ ਆਕੇ ਯਹਾਂ ਪਰ ਜੈਸੇ ਮਰ ਨੀ ਜਾਣਾ ਚਾਰ ਦਿਨ ਨਹੀਂ ਅਸੀਂ ਇੱਥੇ ਕਹੀਂ ਨਹੀਂ ਜਾਵਾਂਗੇ ਜੋ ਮਰਜ਼ੀ ਇਨੋ ਨੇ ਕਰਨਾ ਹੈ ਕਰ ਲੋ ਅਸੀਂ ਬਹੁਤ ਬਹੁਤ ਸਾਲੋਂ ਸੇ ਰਹਿ ਰਹੇ 5-10 ਸਾਲ ਦੀ ਬਾਤ ਨਹੀਂ 70-78 ਸਾਲੋਂ ਸੇ ਇੱਥੇ ਲੋਕ ਰਹਿ ਰਹੇ ਹਨ ਵੀ ਸਾਲ ਨੂੰ 40-50 ਸਾਲ ਹੋ ਗਏ ਇੱਕ ਮਿੰਟ ਤੁਹਾਨੂੰ ਪੁੱਛਦੇ ਹਾਂ ਕਿ ਕੀ ਨਾਮ ਦਾ ਚਿਲਾ ਕਿੱਥੇ ਰਹਿੰਦੇ ਜੇ ਕੀ ਗੱਲ ਹੋਈ ਯਾਰ ਕੈਂਟ ਜੇ ਰਹਿੰਦੇ ਸਤਰਬਾਜ਼ਾਰ ਤਾਂ ਕੀ ਗੱਲ ਹੋਈ ਅੱਜ ਅੱਜ ਉਹ ਟਾਣ ਆ ਰਹੇ ਆ ਫੌਜੀਆ ਨੇ ਟਾਈਮ ਦਿੱਤਾ ਹੋਇਆ ਸੀ ਪੁਲਿਸ ਵਾਲੇ ਟਾਣ ਆ ਰਹੇ ਆ ਆਏ ਵੀ ਹੈ ਜਿਵੇਂ ਸਾਰੇ ਤਖੇ 19 ਨੰਬਰ ਅੱਜ ਖਾਲੀ ਕੀਤਾ ਜਾਏਗਾ ਤੁਹਾਡੇ ਵੱਲੋਂ ਜਾਂ ਨਹੀਂ ਕੀਤਾ ਜਾਏ ਇੱਥੇ ਪਰਮੇਸ਼ਰ ਗਾੜੀ ਦਵਾ ਕੇ ਵੀ ਨਾ ਕੀਤਾ ਜਾਵੇ ਖਾਲੀ ਵੀ ਗਰੀਬ ਇੱਥੇ ਰਹਿਣ ਸਾਡੇ ਦਾਦੇ ਪੜਦਾਦੇ ਖਾਲੀ ਕਰਾਂਦੇ ਤੇ ਫਿਰ ਕੀ ਕਰੋਗੇ ਅਗਲਾ ਸਟੈਪ ਨਹੀਂ ਅਗਲਾ ਸਟੈਪ ਵੇਖੋ ਹਾਂ ਜੀ ਯਕੀਨ ਕਰਾਂਗੇ ਹਾਂ ਜੀ ਸਪਰੀਮ ਕੋਰਟ ਦਾ ਕਹਿਣਾ ਹੈਗਾ ਕਿ ਇਲੈਗਲ ਪੋਜੀਸ਼ਨ ਹੈਗਾ ਇਹਨੂੰ ਵਕੀਤ ਕਰਵਾਇਆ ਜਾਵੇ ਤੇ ਉਸ ਦੇ ਸਿਲਸਿਲੇ ਦੇ ਵਿੱਚ ਇਹ ਮੈਂ ਡੀਐਸਪੀ ਸਾਹਿਬ ਤਹਿਸੀਲਦਾਰ ਸਾਹਿਬ ਅੱਥੇ ਸਾਰੇ ਆਏਗੇ ਲੋਕ ਕਹਿੰਦੇ ਕਿ ਨਾਮਰਾ ਆਪਣਾ ਸਰ ਫੋਰਚ ਕੇਸ ਕੀਤਾ ਕੱਲ ਦੀ ਤਰੀਕ ਹੈ ਦੇਖੋ ਸੁਪਰੀਮ ਕੋਰਟ ਜਿਹੜੇ ਹੈਗੇ ਨਾ ਉਹ ਮਤਲਬ that is the highest court of uh, the country ਉਹਨਾਂ ਦਾ ਇਹ ਆਰਡਰ ਹੈਗਾ ਉਹ ਬਾਕੀ ਸਾਰੀ ਕੋਰਟ ਨੂੰ ਇਹਨਾਂ ਸੁਪਰਸੀਟ ਕਰਦਾ ਹੈ ਪਰ ਉਹ ਜਿਹੜਾ ਹਾਈ ਕੋਰਟ ਵੱਲੋਂ ਵੀ ਹੈਗਾ ਹਾਈ ਕੋਰਟ ਦਾ ਇਹ ਕਹਿਣਾ ਹੈਗਾ ਜੇ ਅਸੀਂ ਮਤਲਬ ਉਹਨਾਂ ਨੂੰ ਇਹ ਮੈਂਸ਼ਨ ਕਰਨਾ ਹੈਗਾ ਕਿ ਇਸ ਕੇਸ ਦੇ ਵਿੱਚ ਜਿਹੜੀ ਹੁਣ ਪ੍ਰਗਤੀ ਹੈ ਕਿਸ ਸਟੇਜ ਤੇ ਹੈਗੀ ਹੈ ਸਰ ਕਿੰਨਾ ਨੰਬਰ ਇਹ ਬੰਗਲਾ ਜੀ ਆਪਾਂ 19 ਨੰਬਰ ਸਰ ਉਹ ਤੇ ਕਹਿੰਦੇ ਕਿ ਨਾ ਇਹ ਮੇਰਾ ਹੋਰ ਹੈ ਕੌਣ ਕਹਿ ਰਿਹਾ ਹੈ ਜਿਹੜੇ ਆਰਮੀ ਵਾਲੇ ਸਾਡੇ ਸਾਹਮਣੇ ਨਹੀਂ ਨਹੀਂ ਉਹ ਤੁਹਾਨੂੰ ਕਨਫਿਊਜ਼ਨ ਹੋ ਰਹੀ ਹੈਗੀ ਹੈ ਸਾਡੇ ਕੋਲ ਰਿਕਾਰਡ ਹੈ ਸਰ ਉਹ ਹੋਰ ਵਿੱਚ ਬੋਲਿਆ ਜੋ ਤੁਸੀਂ ਅ ਰੈਵਨਿਊ ਦੀ ਜਾਣਕਾਰੀ ਰੱਖਦੇ ਹੋ ਨਹੀਂ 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 ਮੇਰੀ ਗੱਲ ਸੁਣੋ ਬੋਰਡ ਕੀਤਾ ਜੋ ਉਹ ਉਹਨਾਂ ਨੇ ਬੋਲਿਆ ਉਹ 19 ਨੰਬਰ ਤੇ ਹੈ ਨਹੀਂ ਨਹੀਂ ਜਿਹੜਾ ਕੋਈ ਬੋਲਦਾ ਹੈਗੇ ਉਹਦੀ ਇੰਟਰਪ੍ਰੀਟੇਸ਼ਨ ਤੁਸੀਂ ਨਹੀਂ ਨਾ ਕਰ ਸਕਦੇ ਅਸੀਂ ਆਪਣੇ ਆਪ ਚ ਪੂਰੇ ਤਰੀਕੇ ਨਾਲ ਅਧਿਕਾਰਿਤ ਹੈਗੇ ਆ ਕਿੰਨੇ ਮਕਾਨ ਸਾਡੇ ਇੱਥੇ ਰਹਿੰਦੇ ਆ ਮਕਾਨ ਤਕਰੀਬਨ 28 ਫੈਮਲੀ ਆ ਗਏ ਸੋਰੀ ਵਿੱਚ ਕੀ ਨਾਮ ਕਿਹਾ ਗਿਆ ਕੋਟ ਵੱਲੋਂ ਕਿ ਨਾਮ ਰੱਖ ਖਾਲੀ ਕਰਾਂਗੇ ਸੋਰੀ ਔਰ ਇਹ ਵਿੱਚ ਜਿਗਰ ਕੀਤਾ ਗਿਆ ਮਕਾਨ ਇੱਥੇ ਹੈਗੇ ਜਾਂ ਨਹੀਂ ਹੈਗੇ ਇਹ ਕੋਰਟ ਦੇ ਆਰਡਰ ਦੇ ਵੀ ਸਿੰਪਲ ਗਿਆ ਕਿ ਬੰਗਲੇਓ ਨੰਬਰ 19 ਜਿਹੜਾ ਵਕੇਟ ਕਰਾਇਆ ਜਾਵੇ ਤੇ ਹੁਣ ਖਾਲੀ ਕਰਾਇਆ ਜਾਏਗਾ ਜਾਂ ਨਹੀਂ ਉਹ ਦੇਖ ਰਹੇ ਆ ਕਿ ਬਸ ਇਲੈਕਸ਼ਨ ਕੋਈ ਕੰਟੋਰਡ ਦੀ ਇਲੈਕਟਰ ਐਕਸ ਸਿਲੈਕਟਡ ਮੈਂਬਰ ਆ ਕਿ ਮੇਰਾ ਨਾਮ ਸਪਨਾ ਪੱਟੀ ਆ ਜੀ ਅੱਜ ਕੀ ਮਸਲਾ ਸਾਰਾ ਜਿਹੜਾ ਸਾਰੇ ਇਹ ਮਸਲਾ ਇਹ ਆ ਕਿ ਕਾਫੀ ਮਹੀਨਿਆਂ ਤੋਂ ਇਹਨਾਂ ਨੂੰ ਆਰਮੀ ਵਾਲੇ ਬੜੇ ਪਰੇਸ਼ਾਨ ਕਰਦੇ ਆ ਪਰ ਵਟੇ ਆ ਕਿ ਇਹਨਾਂ ਨੇ ਵੀ ਸਟੇ ਦਾ ਕੇਸ ਲਗਾਇਆ ਆ ਕੱਲ ਇਹਨਾਂ ਦੀ ਹਾਈ ਕੋਰਟ ਦੇ ਵਿੱਚ ਤਰੀਕ ਹੈ ਤੇ ਇਸ ਕਰਕੇ ਅੱਜ ਉਹਨਾਂ ਨੇ ਇਹ ਸੋਚਿਆ ਆ ਕਿ ਵੀ ਅਸੀਂ ਅੱਜ ਏ ਟਾ ਦਈਏ ਇਹਨਾਂ ਦੇ ਬਨੇਓ ਤੇ ਲਿਕਨੇ ਤੇ 60 60 70 70 ਸਾਲ ਤੋਂ ਇੱਥੇ ਰਹਿ ਰਹੇ ਇਹਨਾਂ ਕੋ ਪਾਣੀ ਦਾ ਬਿੱਲ ਬਿਜਲੀ ਦਾ ਬਿੱਲ ਹਰ ਇੱਕ ਇਹਨਾਂ ਕੋ ਆਈਡੀ ਇੱਥੇ ਦੀ ਹੈਗੀ ਤੇ ਫਿਰ ਇਹ ਕਹਿੰਦੇ ਕਿ ਨਾ ਅੱਜ ਖਾਲੀ ਕਰਾ ਕੇ ਜਾਵਾਂਗੇ ਕਿੱਧਰ ਜਾਏਗਾ ਤੁਹਾਡਾ ਤਾਂ ਤਾਂ ਐ ਨਹੀਂ ਹੋ ਸਕਦਾ ਜੀ ਖਾਲੀ ਕਰਾ ਕੇ ਨਹੀਂ ਜਾਣਗੇ ਤੇ ਇਹ ਗਰੀਬ ਲੋਕ ਕਿੱਥੇ ਜਾਣਗੇ ਇਹ ਤੇ ਕੀ ਹੋਗਾ ਤੁਹਾਡਾ ਅਗਲਾ ਸਟੈਪ ਜੋ ਵੀ ਹੋਏਗਾ ਉਹ ਫਿਰ ਵੇਖਿਆ ਜਾਏਗਾ ਦੇਖੇ ਇਹ ਕੀ ਨਾਮ ਦਾ ਡਾਟ ਕੀ ਗੱਲ ਹੈ ਅੱਜ ਸਾਰਾ ਸਾਰਾ ਮੇਰਾ ਨਾਮ ਜੀ ਵਰੁਨ 3 ਨਾ ਮੈਂ ਸਦਰ ਬਾਜ਼ਾਰ ਕੈਂਟ ਦਾ ਵਾਸੀ ਆ ਇੱਥੇ ਜੀ 19 ਨੰਬਰ ਕੋਠੀ ਆ ਜਿਹਦਾ ਪਿਛਲੇ ਕਾਫੀ ਸਮੇਂ ਤੋਂ ਕੈਂਟ ਬੋਰਡ ਆਰਮੀ ਨਾਲ ਡਿਸਪਿਊਟ ਚੱਲ ਰਿਹਾ ਸੀਗਾ ਦੀਵਾਨ ਚੰਦ ਪਸ਼ੋਰੀਏ ਦਾ ਜਿਹਦੇ ਨਾਮ ਤੇ ਇਹ ਕੋਠੀ ਆ ਇਹ 2019 ਚ ਵੀ ਇਹਨਾਂ ਨੇ ਇਦਾਂ ਹੀ ਪੁਲਿਸ ਪ੍ਰਸ਼ਾਸਨ ਨੇ ਤੇ ਆਰਮੀ ਨੇ ਆ ਕੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਅਸੀਂ ਉੱਥੋਂ ਉਦੋਂ ਖੈਰਾ ਸਾਹਿਬ ਡੀਸੀ ਹੁੰਦੇ ਸੀਗੇ ਅਸੀਂ ਉਹਨਾਂ ਨੂੰ ਮਿਲ ਕੇ ਆਪਣਾ ਪੱਖ ਰੱਖਿਆ ਸੀਗਾ ਕਿ ਜਿਹੜੇ ਸੁਪਰੀਮ ਕੋਰਟ ਦੇ ਆਰਡਰ ਇਹ ਵਖਾਣਦੇ ਨੇ ਕਿ ਕੋਠੀ ਨੂੰ ਖਾਲੀ ਕਰਾਣ ਦੇ ਉਹ ਦੀਵਾਨ ਚੰਦ ਪਸ਼ੋਰੀਏ ਦੇ ਖਿਲਾਫ ਆ ਨਾ ਕਿ ਇੱਥੇ ਰਹਿਣ ਦੀ ਪਬਲਿਕ ਦੇ ਖਿਲਾਫ ਕਿਉਂਕਿ ਸੁਪਰੀਮ ਕੋਰਟ ਜੇ ਇੱਥੇ ਨੇ ਹੀ ਇੱਥੇ ਸਾਡੇ ਕੁਝ ਲੈਂਡ ਖਾਲੀ ਪਿਆ ਸੀਗਾ ਉਹਨੂੰ ਵਿਖਾ ਕੇ ਹੀ ਆਰਡਰ ਲੈ ਲਏ ਗਏ ਨੇ ਤੇ ਇਹ ਦੱਸਾਇਆ ਗਿਆ ਕਿ ਇਹ ਲੈਂਡ ਖਾਲੀ ਆ ਸਾਨੂੰ ਇਹਦਾ ਕਬਜ਼ਾ ਚਾਹੀਦਾ ਬਟ ਅਹੀ ਜੀਰੋ ਡੀਸੀ ਸਾਹਿਬ ਨਾਲ ਸਾਰੀ ਗੱਲ ਦੱਸੀ ਡੀਸੀ ਸਾਹਿਬ ਨੂੰ ਡੀਸੀ ਸਾਹਿਬ ਨੇ ਵੀ ਇਹਨੂੰ ਗੰਭੀਰਤਾ ਨਾਲ ਰੈਂਦੇ ਹੋਏ ਸਾਨੂੰ ਉਹਦਾ ਆਸ਼ਵਾਸਨ ਦਿੱਤਾ ਸੀਗਾ ਕਿ ਉਹ ਸਾਡੀ ਗੱਲ ਉੱਪਰ ਤੱਕ ਪਹੁੰਚਾਣਗੇ ਤੁਹਾਨੂੰ ਇੱਥੋਂ ਕੱਢਿਆ ਨਹੀਂ ਜਾਏਗਾ ਬਟ ਉਸ ਤੋਂ ਬਾਅਦ ਫਿਰ 2023 ਚ ਦੁਬਾਰਾ ਇਹ ਇਨਸੀਡੈਂਟ ਹੁੰਦਾ ਤੇ ਉਦੋਂ ਵੀ ਜਿਹੜੇ ਹੁਣ ਦੇ ਡੀਸੀ ਸਾਹਿਬ ਨੇ ਉਹਨਾਂ ਨਾਲ ਗੱਲ ਹੁੰਦੀ ਆ ਤੇ ਉਹਨਾਂ ਨੇ ਵੀ ਇਹੀੋ ਚੀਜ਼ ਨੂੰ ਮਾਨਤਾ ਦਿੱਤੀ ਕਿ ਠੀਕ ਆ ਜੀ ਸੁ ਲੋਕੀ ਰਹਿੰਦੇ ਨੇ ਤੇ ਉਹਦੇ ਕਰਕੇ ਉਹਨਾਂ ਨੇ ਵੀ ਉਦੋਂ ਸਾਡੇ ਕੋ ਖਾਲੀ ਕਰਾਉਣ ਲਈ ਕੋਈ ਗੱਲ ਹੀ ਨਹੀਂ ਕੀਤੀ ਉਹਨਾਂ ਨੇ ਸਾਨੂੰ ਉਦੋਂ ਵੀ ਕਹਿਤਾ ਹੈਗਾ ਕੁਝ ਨਹੀਂ ਹੈਗਾ ਅੱਜ ਇਹ ਪੂਰੇ ਪੁਲਸਵਾਲਾ ਨਾ ਆਰਮੀ ਵਾਲੇ ਤੇ ਐਸ ਡੀ ਐਮ ਸਾਹਿਬ ਆਏ ਸੀਗੇ ਇੱਥੇ ਖਾਲੀ ਕਰਾਉਣ ਕਿਉਂਕਿ ਉਹਨਾਂ ਕੋ ਉਹੀਓ ਸੇਮ ਸੁਪਰੀਮ ਕੋਰਟ ਵਾਲੇ ਆਰਡਰ ਸੀਗੇ ਤੇ ਸੁਪਰੀਮ ਕੋਰਟ ਦੇ ਆਰਡਰਾਂ 'ਚ ਕਿਤੇ ਵੀ ਇੱਥੇ ਰਹਿਣ ਦੀ ਪਬਲਿਕ ਦਾ ਜ਼ਿਕਰ ਨਹੀਂ ਹੈਗਾ ਅਸੀਂ ਉਹਨਾਂ ਅੱਗੇ ਵੀ ਪ੍ਰਾਰਥਨਾ ਕੀਤੀ ਕਿ ਸਾਨੂੰ ਪਹਿਲਾਂ ਇਹ ਵਿਖਾਇਆ ਜਾਵੇ ਕਿ ਸੁਪਰੀਮ ਕੋਰਟ ਨੇ ਪਬਲਿਕ ਕੋ ਖਾਲੀ ਕਰਾਉਣ ਦੇ ਆਰਡਰ ਦਿੱਤੇ ਕਣੀ ਉਹਨਾਂ ਕੋ ਇਦਾਂ ਦਾ ਕੋਈ ਆਰਡਰ ਨਹੀਂ ਸੀਗਾ ਜਿਹਦੇ 'ਚ ਪਬਲਿਕ ਦਾ ਜ਼ ਹਾਲੀ ਜਿਹੜੀ ਥਾਮ ਉਹਨੂੰ ਅਕਵਾਇਰ ਕਰਨ ਲੱਗੇ ਨੇ ਤੁਹਾਨੂੰ ਅਰਚ ਕੋਈ ਪ੍ਰੋਬਲਮ ਨਹੀਂ ਸੀਗੀ ਕਿਉਂਕਿ ਅਸੀਂ ਆਪਣੇ ਘਰ ਬਚਾਣੇ ਨੇ ਇਹ ਜਾਣ ਕੇ ਪ੍ਰਸ਼ਾਸਨ ਜਿਹੜਾ ਆਰਮੀ ਕੈਂਟ ਦਾ ਉਹ ਸੁਪਰੀਮ ਕੋਰਟ ਨੂੰ ਗੁੰਮਰਾਹ ਕਰਕੇ ਨਜਾਇਜ਼ ਦੇ ਆਰਡਰ ਲੈ ਕੇ ਆਇਆ ਜੀ ਤੁਹਾਡਾ ਹਾਈ ਕੋਰਟ ਚ ਕੇਸ ਫਾਈਲ ਹੋ ਚੁੱਕਾ ਤੁਹਾਡੇ ਵੱਲੋਂ ਵੀ ਉਹਦੀ ਵੀ ਤਰੀਕ ਆਉਣ ਵਾਲੀ ਹੈ ਅਸੀਂ ਜੋ ਵੀ ਰਿਜ਼ਲਟ ਹੋਏਗਾ ਆਪ ਜੀ ਨੂੰ ਬਹੁਤ ਜਲਦ ਦੱਸਾਂਗੇ ਜੀ ਭਾਜੀ 19 ਨੰਬਰ ਵਾਲਾ ਕੀ ਮਸਲਾ ਸਾਰਾ ਇਹ ਜੀ ਦੇਖੋ ਆਰਮੀ ਸੁਪਰੀਮ ਕੋਰਟ ਨੂੰ ਪਹਿਲਾਂ ਵੀ ਗੁੰਮਰਾਹ ਕਰਨ ਦੀ ਸੀਗੀ ਹੁਣ ਵੀ ਐਸ ਡੀ ਐਮ ਸਾਹਿਬ ਨੂੰ ਗੁੰਮਰਾਹ ਕਰ ਰਹੇ ਨੇ ਕਿ ਇਹ 19 ਏ ਤੇ 19 ਨੰਬਰ ਕੋ ਅਗਰ ਪੇਸ਼ ਕੀਤੀ ਨੇ 1999 ਦੇ ਤੱਕ ਬਿੱਲ ਨੇ ਕਿ ਇਹ ਸਾਰੀ ਕੋਠੀ ਇੱਕੋ ਆ ਦੋ ਕੋਠੀਆਂ ਨਹੀਂ ਆ ਸਿਰਫ ਆਰਮੀ ਕਨਫਿਊਜ਼ਨ ਕ੍ਰੀਏਟ ਕਰਕੇ ਆਰਡਰਾਂ ਦੇ ਆਰਡਰ ਲਿਆ ਰਹੀ ਹੈ ਬਸ ਤੇ ਕੀ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਫਿਰ ਗੱਲ ਬਿਲਕੁਲ ਬਿਲਕੁਲ ਹੋਣੀ ਚਾਹੀਦੀ ਆ ਜੀ ਪਹਿਲਾਂ ਤੇ ਅਸੀਂ ਪ੍ਰਸ਼ਾਸਨ ਨੂੰ ਗੁਹਾਰ ਲਾਵਾਂਗੇ ਆਪਣੇ ਡੀਸੀ ਸਾਹਿਬ ਨੂੰ ਕਿਉਂਕਿ ਅਸੀਂ ਸਿਵਿਲਿਅਨ ਆ ਸਾਡਾ ਸਾਡੀ ਪਹੁੰਚ ਡੀਸੀ ਸਾਹਿਬ ਦਾ ਕਰਨ ਤੇ ਡੀਸੀ ਸਾਹਿਬ ਕੋ ਸਾਡ ਨੂੰ ਪੂਰੀ ਉਮੀਦ ਆ ਕਿ ਉਹ ਸਾਡੀ ਆਵਾਜ਼ ਉੱਪਰ ਤੱਕ ਪਹੁੰਚਾਣਗੇ ਕਿ ਇੱਥੇ ਜਿਹੜੀ ਪਬਲਿਕ ਆ ਉਹਨਾਂ ਨਾਲ ਬੇਇਨਸਾਫੀ ਨਾ ਹੋਵੇ ਜਿਹੜਾ ਖਾਲੀ ਲੈਂਡ ਆ ਨੋਰ ਨਾ ਤਾਂ ਮੇਰਾ ਨਾਮ ਰਾਤਾ ਹੈਗਾ ਇੱਥੇ ਆ ਜੀ ਚੌਥੇ ਦਿਨ ਆ ਜਾਂਦੇ ਆਰਮੀ ਵਾਲੇ ਹੈ ਐਨਾ ਤੰਗ ਕਰਦੇ ਸਾਨੂੰ ਹਰਾਸਮੈਂਟ ਕਰਦੇ ਆ ਇੰਨੀ ਹਰਾਸਮੈਂਟ ਕਰਦੇ ਆ ਹੁਣ ਦੇਖੋ ਸਾਡੇ ਬੱਚੇ ਵੀ ਆ ساتھ ਵਿੱਚ ਸੱਤ ਸੌ ਸੋਰੀਆਂ ਦੇ ਟਾਈਮ ਦੇ ਅਸੀਂ ਸਾਡੇ ਬੈਠੇ ਹੋਏ ਚੌਥੀ ਪੀੜੀ ਸਾਡੀ ਚਲਦੀ ਪਈ ਹੈ ਹੈ ਤੇ ਹੁਣ ਦੱਸੋ ਸਾਨੂੰ ਚੌਥੇ ਦਿਨ ਤੁਸੀਂ ਤੰਗ ਕਰਨ ਆਂਦੇ ਹੋ ਕਿਹੜੇ ਬੇਸ ਤੇ ਆਂਦੇ ਹੋ ਅਸੀਂ ਜਾਂ ਤੇ ਸਾਡੇ ਕੋਲ ਕੋਈ ਪ੍ਰੂਫ ਨਹੀਂ ਹੈਗੇ ਤੁਸੀਂ ਦੱਸੋ ਵੀ ਅਸੀਂ ਬਿਨਾ ਪ੍ਰੂਫ ਤੇ ਬੈਠੇ ਹੋਏ ਇੱਥੇ ਹੇ ਸਾਡੇ ਬੱਚਿਆਂ ਦੇ ਪ੍ਰੂਫ ਹੈਗੇ ਆ ਇੱਥੇ ਹੋਏ ਦੇ ਬੱਚਿਆਂ ਦੇ ਪ੍ਰੂਫ ਹੈ ਪਾਣੀ ਦੇ ਬਿੱਲ ਸਾਡੇ ਸੋਰੇ ਦੇ ਦੰਤ ਸਰਟੀਫਿਕੇਟ ਇੱਥੋਂ ਦੇ ਬਨੇ ਹੋਏ ਆ ਸਾਨੂੰ ਇਹ ਤਾਂ ਦੱਸੋ ਵੀ ਸਾਡੀ ਗਲਤੀ ਕੀ ਹੈਗੀ ਇੱਥੇ ਰਹਿਣ ਦੀ ਅੱਜ ਖਾਲੀ ਕਰਵਾਣ ਆਏ ਆ ਜੇ ਖਾਲੀ ਕਰਵਾਉਂਦੇ ਤਾਂ ਕੀ ਮਰਾਂਗੇ ਕੀ ਮਰਾਂਗੇ ਅਸੀਂ ਖਾਲੀ ਤੇ ਹੋਣ ਨਹੀਂ ਦੇਣਾ ਭਾਈ ਅਸੀਂ ਧੱਕਾ ਨਹੀਂ ਹੋਣ ਦੇਣਾ ਸਾਡੇ ਸਾਡੇ ਨਾਲ ਜੋ ਹੁੰਦਾ ਹੋ ਜਾਵੇ ਅਸੀਂ ਜਾਂ ਅਸੀਂ ਮਰਾਂਗੇ ਜਾਂ ਅਸੀਂ ਜੀਵਾਂਗੇ ਬਸ ਮਰਨਾ ਜੀ ਨਾ ਇੱਥੇ ਹੀ ਹੈਗਾ ਅਸੀਂ ਜੋ ਕਰੋ ਨਾ ਵੀ ਅਸੀਂ ਖਾਲੀ ਕਰਦੀ ਆ ਖਾਲੀ ਤੇ ਅਸੀਂ ਕਰ ਨਹੀਂ ਸਕਦੇ ਆਪਾਂ ਨਹੀਂ ਕਰ ਸਕਦੇ ਬਸ ਅਸੀਂ ਸਾਡੀ ਮੰਗ ਆਈ ਹੋਈ ਹੈ ਸਾਨੂੰ ਇੱਥੇ ਇੱਥੇ ਰਹਿਣ ਦਿੱਤਾ ਜਾਵੇ ਅਸੀਂ ਨਹੀਂ ਜਾ ਸਕਦੇ ਕਿਤੇ ਵੀ ਉਹ ਜਿਹੜੀ ਖਾਲੀ ਚ